Instagram ਤੇ ਨੌਜਵਾਨਾਂ ਨੂੰ ਰੀਲ ਬਣਾਉਣਾ ਪਿਆ ਮਹਿੰਗਾ, ਹੱਥਾਂ ਦੇ ਵਿੱਚ ਹਥਿਆਰ ਲੈ ਕੇ ਪੁਲਿਸ ਥਾਣੇ ਮੂਹਰੇ ਬਣਾ ਰਹੇ ਸੀ ਰੀਲ। ਥਾਣੇ ਮੂਹਰੇ ਹਥਿਆਰ ਅਤੇ ਬਦਮਾਸ਼ੀ ਵਾਲੇ ਗਾਣੇ ਲਗਾ ਕੇ ਕਰ ਰਹੇ ਸੀ ਹਵਾਬਾਜ਼ੀ। ਫਿਰ ਕੀ, ਪੁਲਿਸ ਨੇ ਵੀ ਕਰਤੀ ਵੱਡੀ ਕਾਰਵਾਈ। ਹੁਣ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਹੁਣ ਇਹਨਾਂ ਨੌਜਵਾਨਾਂ ਦਾ ਆਪਣੇ ਪੈਰਾਂ ਤੇ ਖੜ੍ਹੇ ਰਹਿਣਾ ਵੀ ਹੋ ਰਿਹਾ ਹੈ ਔਖਾ। ਹੁਣ ਮੰਗਦੇ ਫਿਰਦੇ ਨੇ ਮਾਫੀ। ਦੇਖੋ ਕੀ ਹੈ ਪੂਰਾ ਮਾਮਲਾ।
ਮੈਂ ਐਸਆਈ ਸੁਖਵਿੰਦਰ ਸਿੰਘ, ਥਾਣਾ ਸਿਟੀ ਬਰਨਾਲਾ 'ਚ ਤੈਨਾਤ ਹਾਂ। ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਸੀ ਜੀ, ਜੋ ਲੜਕਾ ਇੱਕ ਹਥਿਆਰ ਪ੍ਰਮੋਟ ਕਰ ਰਿਹਾ ਸੀ ਆਪਣਾ ਸੋਸ਼ਲ ਮੀਡੀਆ ਦੇ ਵਿੱਚ, ਆਪਣੀ ਵੀਡੀਓ ਥਾਣੇ ਦੀ ਬਣਾ ਕੇ ਉਹਨੂੰ ਪ੍ਰਮੋਟ ਕਰਦਾ ਸੀ, ਹਥਿਆਰਾਂ ਨੂੰ ਪ੍ਰਮੋਟ ਕਰਦਾ ਸੀ। ਸੋਸ਼ਲ ਮੀਡੀਆ 'ਤੇ ਇਹਨੇ ਆਪਣੀ ਵੀਡੀਓ ਵਾਇਰਲ ਕਰਕੇ ਹਥਿਆਰਾਂ ਨੂੰ ਪ੍ਰਮੋਟ ਕਰਨ ਕਰਕੇ ਉਹਨੇ ਕਾਨੂੰਨੀ ਉਲੰਘਣਾ ਕੀਤੀ ਹੈ, ਜਿਸ ਕਰਕੇ ਉਹਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਲਿਆ ਕੇ ਉਹਦੇ ਖਿਲਾਫ 128 BNS ਦਾ ਕਲੰਦਰਾ ਪੇਸ਼ ਕੀਤਾ ਮਾਨਯੋਗ ਮੈਜਿਸਟ੍ਰੇਟ ਸਾਹਿਬ ਦੀ, ਜਿਨ੍ਹਾਂ ਨੇ ਉਹਨਾਂ ਨੂੰ ਪਾਬੰਦ ਕੀਤਾ, ਅੱਗੇ ਤੋਂ ਅਜਿਹਾ ਕਰਨ ਤੋਂ ਵਰਜਿਆ। ਪਰ ਅਸੀਂ ਵੀ ਨੌਜਵਾਨਾਂ ਤੇ ਨੌਜਵਾਨ ਲੜਕਿਆਂ ਨੂੰ, ਜੋ ਅੱਜ ਨਵੀਂ ਏਜ ਦੇ ਲੜਕੇ, ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਇਹੋ ਜਿਹੀਆਂ ਹਰਕਤਾਂ ਮਤ ਕਰੋ ਜੋ ਤੁਹਾਡੇ ਭਵਿੱਖ ਵਿੱਚ ਨੁਕਸਾਨ ਕਰਨ। ਅਸੀਂ ਅਪੀਲ ਕਰਦੇ ਹਾਂ। ਇਹ ਬਿਲਕੁਲ ਹੈ, ਇਹ ਆਪਣੇ ਆਪ ਨੂੰ ਪ੍ਰਮੋਟ ਕਰਨ ਲਈ ਇਹ ਕਈ ਇਹੋ ਜਿਹੀਆਂ ਘਟਨਾਵਾਂ, ਗਲਤ ਹਰਕਤਾਂ ਕਰਦੇ ਜਿਹਦੇ ਨਾਲ ਇਹਨਾਂ ਦਾ ਭਵਿੱਖ ਵਿੱਚ ਕਾਫੀ ਨੁਕਸਾਨ ਹੁੰਦਾ। ਇਹ ਕਈ ਦਫਾ ਇਹ ਜਿਵੇਂ ਗੈਂਗ ਲੈਵਲ ਦੇ ਗਰੁੱਪ ਬਣਦੇ ਨੇ, ਉੱਦਾਂ ਦੇ ਗਰੁੱਪ ਬਣਾ ਕੇ ਮੁੰਡੇ ਆਪੋ ਆਪਣੇ ਨੂੰ ਪ੍ਰਮੋਟ ਕਰਦੇ ਆ। ਪਰ ਅਸੀਂ ਇਹਨਾਂ ਦੀ ਅਪੀਲ ਕਰਦੇ ਹਾਂ, ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨ। ਅਸੀਂ ਅਪੀਲ ਵੀ ਕਰਦੇ ਹਾਂ, ਪਰ ਇਹ ਗੁਰੇਜ਼ ਕਰਨ। ਪਰ ਜੇ ਕੋਈ ਨਹੀਂ ਅਪੀਲ ਦੀ ਨੂੰ ਅਸੈਪਟ ਕਰਦਾ, ਜੋ ਕਾਨੂੰਨੀ ਉਲੰਘਣਾ ਕਰਦਾ, ਅਸੀਂ ਉਹਦੇ ਖਿਲਾਫ ਕਾਨੂੰਨੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਉਹਦੇ ਖਿਲਾਫ ਜੋ ਵੀ ਕਾਨੂੰਨੀ ਦਾਇਰੇ ਦੇ ਵਿੱਚ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ।